ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਵੀਰੇ?
ਵਧੀਆ ਵਧੀਆ ਵੀਰੇ।
ਸਵਾਗਤ ਹੈ ਤੁਹਾਡਾ ਆਪਣੇ ਚੈਨਲ ਮਾਲਵਾ ਹਾਰਸ ਤੇ।
Thank you ਜੀ, thank you.
ਬਾਈ ਕਿਆ ਨਾਮ ਆ ਆਪਣੇ ਘੋੜੇ ਦਾ? ਕਿਹੜੀ ਜਗ੍ਹਾ ਹੈ?
ਵੀਰੇ ਘੋੜੇ ਦਾ ਆਪਣਾ ਹੈਗਾ ਜਿਗਰ ਆ।
ਹਾਂਜੀ ਵੀਰੇ। ਕਿਹੜੇ?
ਤੇ ਪਿੰਡ ਆਪਣਾ ਵੀਰੇ ਦੌਧਰਾ, ਮੋਗੇ ਜ਼ਿਲ੍ਹੇ ਚ ਪੈਂਦਾ।
ਠੀਕ ਠੀਕ ਹੈ ਵੀਰੇ। ਤੇ ਕਿ
ਇਹ ਵੀਰੇ ਘੋੜਾ ਹੈਗਾ ਆਪਣੇ ਰਾਜਹੰਸ ਨਹੀਂ ਸੀਗਾ ਬਾਦਲ ਵਾਲਾ ਘੋੜਾ, ਉਹਦਾ ਵੀਰੇ ਘੋੜਾ ਹੈ ਬੱਚਾ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਠੀਕ ਹੈ ਵੀਰੇ। ਤੇ ਠੀਕ ਹੈ ਵੀਰੇ।
ਮਾਂ ਦੀ ਸੀ ਅਮੀਰਾ ਵੀਰੇ ਫੌਜੀ ਦੀ। ਹਾਂਜੀ ਹਾਂਜੀ।
ਤੇ ਰਾਜਹੰਸ ਪੈਲਸ ਲੈਣਾ ਜੀ।
ਹਾਂਜੀ, ਉਹਦੇ ਉੱਪਰ ਬੈਲੈਂਸ ਆ।
ਠੀਕ ਹੈ ਵੀਰੇ। ਤੇ ਵੀਰੇ ਹਾਈਟ ਕਿੰਨੀ ਹੈ ਆਪਣੇ ਘੋੜੇ ਦੀ?
ਹਾਂਜੀ ਹਾਂਜੀ। ਵੀਰੇ ਸ਼ਰਟੋਂ ਬਾਹਰ ਹਾਈਟ ਇਹਦੀ।
ਤੇ ਵੀਰੇ ਸ਼ਰਟੋਂ ਬਾਹਰ ਹੈ ਤਾਂ ਆਪਣੀ ਉਮਰ ਕਿੰਨੀ ਹੋ ਗਈ ਵੀਰੇ ਘੋੜੇ ਦੀ?
ਘੋੜੇ ਵੀਰੇ ਛੇ ਸਾਲ ਦੀ ਉਮਰ ਚ ਆ ਰਿਹਾ ਟਾਈਮ।
ਛੇ ਸਾਲ ਉਮਰ ਹੈ ਤੇ ਸਟੱਡ ਸਰਵਿਸ ਓਪਨ ਹੈ ਵੀਰੇ।
ਹਾਂਜੀ ਹਾਂਜੀ ਵੀਰੇ, ਸਟਾਰਟ ਸਾਹਿਬ ਆਪਣੀ ਇਕਵੰਜਾ ਹਜ਼ਾਰ ਵੀਰੇ ਫੀਸ ਇਹਦੀ।
ਵੀਰੇ ਫੀਸ ਕਿੰਨੀ ਰੱਖੀ ਆਪਾਂ? ਵੀਰੇ ਬੱਚੇ ਕਿੰਨੇ?
ਆਪਣੇ ਘਰੇ ਵੀ ਰਿਜ਼ਲਟ ਆ ਗਏ ਵੀਰੇ, ਤਿੰਨ ਚਾਰ ਆਪਣੇ ਘਰੇ ਆ ਗਏ, ਕੁਝ ਬਾਹਰ ਵੀ ਆ।
ਅੱਛਾ ਵੀਰੇ। ਕਿਹੋ ਜਿਹੀਆਂ ਘੋੜੀਆਂ ਤੇ ਕਹਾਂ ਕੇ ਬੱਚੇ ਹੋਏ ਆ?
ਬੱਚੇ ਵੀਰੇ ਆਪਣੇ ਘਰੇ ਤਕਰੀਬਨ ਮੰਨ ਲਾ ਵੀ ਇਹਨੇ ਜਿਹੜਾ ਇਹਦਾ ਪਿਓ ਆ, ਉੱਥੇ ਹੀ ਗਏ ਤਕਰੀਬਨ ਬੱਚੇ ਰਾਜਾ ਹਸਤੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਆਪਣੇ ਘਰੇ ਦੋ ਤਿੰਨ ਬਛੇਰੀਆਂ ਜੀ, ਇੱਕ ਬਛੇਰਾ ਪਰਸੋਂ ਹੀ ਪੈਦਾ ਹੋਇਆ ਵਾ।
ਠੀਕ ਠੀਕ ਹੈ ਵੀਰੇ, ਠੀਕ ਹੈ।
ਹਾਂਜੀ,
ਵੀਰੇ ਫੀਸ ਕਿੰਨੀ ਰੱਖੀ ਹੈ?
ਇਕਵੰਜਾ ਹਜ਼ਾਰ ਰੁਪਏ ਫੀਸ ਹੈ ਵੀਰੇ ਇਹਦੀ।
ਇਕਵੰਜਾ ਹਜ਼ਾਰ ਫੀਸ ਹੈ।
ਹਾਂਜੀ ਹਾਂਜੀ।
ਵੀਰੇ ਸੇਮ ਫੀਸ 'ਚ ਕਿੰਨੀ ਵਾਰ ਘੋੜਾ ਛੱਡ ਦਿੰਦੇ ਜੇ ਬਾਈ ਚਾਂਸ ਘੋੜੀ ਨਹੀਂ ਰਹਿ ਰਹੀ?
ਬ੍ਰਦਰ ਆਏ ਆ ਵੀ ਤਕਰੀਬਨ ਤਾਂ ਹੁਣ ਤੱਕ ਕੋਈ ਚਾਂਸ ਹਾਲੇ ਹੋਇਆ ਨਹੀਂਗਾ।
ਹਾਂਜੀ ਵੀਰੇ।
ਤਕਰੀਬਨ ਜੇ ਹੋਊਗਾ ਵੀ ਆਪਣੇ ਕੋਲ ਪ੍ਰਬੰਧ ਹੈਗਾ ਸਾਰਾ।
ਹਾਂਜੀ ਵੀਰੇ।
ਮੰਨ ਲਾ ਜਿਵੇਂ ਆਪਣੇ ਕੋਲ ਡਾਕਟਰ ਆਪਣੇ ਪਿੰਡ ਤੋਂ ਪੰਜ ਕਿਲੋਮੀਟਰ ਤੇ ਹੀ ਆ।
ਹਾਂਜੀ ਵੀਰੇ।
ਕਈ ਵਾਰ ਕੋਈ ਵਿਚਾਰਾ ਜਿਹੜਾ ਦੂਰੋਂ ਹੁੰਦਾ ਘੋੜੀ ਤੇ ਉਹਦੇ ਨਾਲ ਆਪਾਂ ਕਰ ਵੀ ਲਈਦਾ ਵਾ।
ਹਾਂ ਜੀ। ਹਾਂਜੀ ਹਾਂਜੀ ਵੀਰੇ।
ਤਕਰੀਬਨ ਤਾਂ ਵੈਸੇ ਕੋਈ ਚਾਂਸ ਹੁੰਦਾ ਨਹੀਂ ਵੀਰੇ, ਤਕਰੀਬਨ ਇੱਕ ਤੇ ਹੁੰਦਾ ਵਾ ਕੋਈ।
ਨਹੀਂ, ਕਈ ਵਾਰ ਏਦਾਂ ਹੁੰਦਾ ਨਾ ਵੀ ਘੋੜੀ ਫੀਸ ਲੰਬੀ ਲੈ ਜਾਂਦੀ ਹੈ।
ਉਹਦਾ ਵੀਰੇ ਆਪਾਂ ਫੀਸ ਆਪਾਂ ਆਪਾਂ ਜੰਪ ਦਿੰਨੇ ਆ।
ਠੀਕ ਹੈ ਵੀਰੇ। ਵੀਰੇ ਇਹ ਉਸੇ ਫੀਸ ਕਿੰਨੀ ਵਾਰ ਜੰਪ ਦੇ ਦੇ ਦਿੰਦੇ ਹੋ?
ਹਾਂਜੀ ਹਾਂਜੀ। ਆਪਾਂ ਵੀਰੇ ਦੋ ਜੰਪ ਦੇ ਦਿੰਨੇ ਆ ਤਕਰੀਬਨ।
ਦੋ ਜੰਪ ਵੀਰੇ ਸੇਮ ਫੀਸ।
ਕਈ ਵਾਰ ਤਾਂ ਵੀਰੇ ਊਂ ਦੋ ਜੰਪ ਲੈ, ਮੰਨ ਲਾ ਡਾਕਟਰ ਜਿਵੇਂ ਹੁਣ ਕਹੇ ਵੀ ਇੱਕ ਸੁਬਾਹ ਦੇ ਦਿਓ, ਇੱਕ ਰਾਤ ਨੂੰ ਦੇ ਦਿਓ, ਜਾਂ ਇੱਕ ਦਿਨ ਛੱਡ ਕੇ, ਉਹਦਾ ਜੰਪ ਆਪਾਂ ਦੇਣੇ ਦੇਣਾ ਵਾ।
ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ ਵੀਰੇ।
ਬਾਈ ਦਾ ਵਜੇ ਘੋੜੀ ਨਹੀਂ ਰਹਿੰਦੀ ਗੀ ਤਾਂ ਆਪਾਂ ਦੁਬਾਰਾ ਵੀ ਦੇ ਸਕਦੇ ਆ।
ਹਾਂਜੀ। ਠੀਕ ਹੈ ਵੀਰੇ। ਤੇ ਵੀਰੇ ਜਿਵੇਂ ਦੂਰੋਂ ਕੋਈ ਵੀਰ ਆਉਂਦਾ, ਉਹਨੇ ਘੋੜੀ ਛੱਡਣੀ ਹੋਵੇ, ਪ੍ਰਬੰਧ ਹੈਗਾ ਵੀਰੇ?
ਹਾਂਜੀ ਵੀਰੇ। ਹਾਂਜੀ, ਉਹ ਵੀ ਪ੍ਰਬੰਧ ਹੈਗਾ ਵੀਰੇ ਆਪਣੇ ਕੋਲ। ਹਾਂਜੀ, ਡਾਕਟਰ ਦਾ ਪ੍ਰਬੰਧ ਹੀ ਹੈਗਾ ਵੀਰੇ ਆਪਣੇ ਕੋਲੇ, ਘਰੇ ਆਪਣੇ ਕੋਲੇ ਰੂਮ ਵੀ ਹੈਗੇ ਆ।
ਡਾਕਟਰੀ ਸੁਵਿਧਾ? ਹਾਂਜੀ ਵੀਰੇ। ਠੀਕ ਹੈ। ਨਹੀਂ, ਰਹਿਣ ਦਾ ਅਲੱਗ ਚਾਰਜ?
ਨਹੀਂ ਵੀਰੇ, ਰਹਿਣ ਰੂਣ ਦਾ ਤਾਂ ਵੀ ਜੇ ਇੱਕ ਦੋ ਦਿਨਾਂ ਦਾ ਖਾਤਰ ਦਾ ਵੀਰੇ ਕੋਈ ਨਹੀਂਗਾ।
ਹਾਂਜੀ ਵੀਰੇ।
ਵੀ ਜੇ ਲੰਬਾ ਸਮਾਂ ਵੀ ਘੋੜੀ ਪ੍ਰੋਪਰ ਬੱਚਾ ਇੱਕ ਕਰਾ ਕੇ ਦੇਣੀ ਆ।
ਹਾਂਜੀ। ਹਾਂ, ਹੋਵੇ ਦਸ ਵੀਹ ਦਿਨ ਮਹੀਨਾ, ਫੇਰ ਫੇਰ ਤਾਂ ਵੀਰੇ ਔਖਾ ਹੀ ਹੈ।
ਹਾਂਜੀ ਹਾਂਜੀ ਹਾਂਜੀ। ਉਹਦਾ ਫਿਰ ਥੋੜਾ ਜਿਹਾ ਆਪਣਾ ਹੋ ਜਾਂਦਾ ਉਸ ਹਿਸਾਬ ਨਾਲ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਵੀਰੇ ਹਾਂ, ਪਿਆਰੇ ਹੈ ਵੀਰੇ, ਘੋੜਿਆਂ ਦਾ ਤਾਂ ਪਿਆਰ ਹੀ ਹੁੰਦਾ।
ਮੈਂ ਪਿਆਰ ਹੀ ਇੱਕ ਹਿਸਾਬ ਦਾ ਕਹਿ ਲਓ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ ਜੀ। ਵੀਰੇ ਇੱਕ ਵਾਰ ਦੁਬਾਰਾ ਆਪਣੀ ਲੋਕੇਸ਼ਨ ਦੱਸ ਦਿਓ ਕਿਹੜੀ ਹੈ।
ਹਾਂਜੀ ਵੀਰੇ, ਪਿੰਡ ਵੀਰੇ ਆਪਣਾ ਦੌਧਰ ਗਰਬੀ ਆ, ਮੀਰੀ ਪੀਰੀ ਸਟੱਡ ਫਾਰਮ ਆਪਣਾ ਪਿੰਡ ਦੌਧਰ ਦੇ ਵਿੱਚ, ਨੇੜੇ ਆਪਣੇ ਪੈ ਜਾਂਦਾ ਘਰ ਦੇ ਕੋਲੇ ਬਾਬੇ ਕੇ ਕਾਲਜ ਹਸਪੀਟਲ, ਜੋ ਕਿ ਮਸ਼ਹੂਰ ਆ ਆਪਣੇ ਪਿੰਡ ਦੇ।
ਹਾਂਜੀ ਵੀਰੇ। ਠੀਕ ਹੈ ਠੀਕ ਹੈ ਵੀਰੇ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ, ਮੋਬਾਈਲ ਨੰਬਰ ਹੈਗਾ ਵੀਰੇ ਇਕਾਨਵੇਂ ਚਾਰ ਚੌਵੀ ਟ੍ਰਿਪਲ ਜ਼ੀਰੋ ਉਨਾਨਵੇਂ, ਸੋਨੀ ਦੌਧਰ।
ਤੇ ਵੀਰੇ ਇੱਕ ਵਾਰ ਫੇਰ ਬੋਲ ਦਿਓ ਵੀਰੇ।
ਹਾਂਜੀ, ਪਿੰਡ ਵੀਰੇ ਦੌਧਰ ਗਰਬੀ, ਜ਼ਿਲ੍ਹਾ ਮੋਗਾ, ਤੇ ਫਾਰਮ ਦਾ ਹੈਗਾ ਆਪਣੇ ਮੀਰੀ ਪੀਰੀ ਸਟੱਡ ਫਾਰਮ, ਸੋਨੀ ਦੌਧਰ, ਇਕਾਨਵੇਂ ਚਾਰ ਚੌਵੀ ਟ੍ਰਿਪਲ ਜ਼ੀਰੋ ਉਨਾਨਵੇਂ ਕੰਟੈਕਟ ਨੰਬਰ।
ਵੀਰੇ।
ਜੇ ਵੀ ਕੋਈ ਭਰਾ ਕੋਈ ਨਾ ਆਪਣਾ ਵੀਰੇ ਜਿਵੇਂ ਮਰਜ਼ੀ ਕਰ ਲਵੇ ਆਪਣੇ ਕੰਟੈਕਟ ਕਰਕੇ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਠੀਕ ਹੈ ਵੀਰੇ,
ਤੁਸੀਂ ਵੀਰੇ ਆਪਣੇ ਕੀਮਤੀ ਸਮੇਂ ਚੋਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕੋਈ ਗੱਲ ਨੀ ਵੀਰੇ। ਬਈ thank you ਵੀਰੇ, thank you ਵੀਰੇ ਜੀ।